ਵੇ ਜਗਦੇ ਕਿ ਨਹੀਂ ਨੀਲੇ ਲਾਲ ਖੱਟੇ?
ਓਏ ਓਏ, ਲਾਈਟਾਂ ਬੜੀਆਂ ਵੱਡੀਆਂ ਇਹਦੀਆਂ।
ਉਹ ਦੀਦੇ ਕੋਈ ਨਹੀਂ ਪਿਆ ਕੇ। ਓ ਤੁਸੀਂ ਕੀ ਚੋਰੀ ਕਰੀ ਜਾਂਦੇ ਓਏ? ਬਾਹਰ ਕੱਢੋ ਇਹਨੂੰ, ਬਾਹਰ ਕੱਢਿਆ ਓਏ।
ਵਿਚਾਲੇ ਮੈਂ ਬਹਿਣਾ ਪਰ ਓਏ, ਮੈਂ ਫਿਰ ਮੈਨੂੰ ਠੰਡ, ਮੈਨੂੰ ਮੈਂ ਲੋਹੇ ਦਾ ਬਣਿਆ ਵਾ।
ਭਲਾ ਜੋ ਮਰਜ਼ੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣੇ ਦਾ ਸਵਾਗਤ ਹੈ। ਪਿੱਛੇ ਮੰਗੇ ਵਾਲੀ ਆਪਣੇ ਤਿਆਰ ਤੇ ਕਹਿੰਦੇ ਗੱਗੂ ਜੀ ਬੂਟ ਪਾ ਰਹੇ ਨੇ ਤੇ ਇਧਰ ਭਾਜੀ ਵੀ ਕਹਿੰਦੇ ਤਿਆਰ। ਆਸਟ੍ਰੇਲੀਅਨ ਬॉयਜ਼ ਛੇਤੀ ਉੱਠ ਪੈਂਦੇ, ਅਰਲੀ ਮਾਰਨਿੰਗ ਉੱਠਦੇ ਮਾੜੇ ਜੀ। ਹੈਂ ਆਸਟ੍ਰੇਲੀਅਨ ਹੈ ਦੱਸ, ਵਰਕ ਨੂੰ ਬਹੁਤ ਵਰਕ ਵਰਕ ਨੂੰ ਬਹੁਤ ਹੀ ਗ- ਜਾਓ ਸਮਝਦੇ ਆ, ਮਤਲਬ ਜ਼ਰੂਰੀ ਚੀਜ਼ ਹੈ। ਹਾਂ, ਬਾਕੀ ਤੁਹਾਨੂੰ ਮੈਂ ਡੈਕੋਰੇਸ਼ਨ ਵਿਖਾਉਣਾ ਆਪਣੀ, ਜਿਹੜੀ ਲੜੀਆਂ ਲੜੀਆਂ ਲੱਗੀਆਂ। ਸ਼ਾਹੀ ਤੁਸੀਂ ਚੈੱਕ ਕਰ ਸਕਦੇ ਆ, ਲੜੀਆਂ ਲੱਗੀਆਂ। ਠੀਕ ਆ, ਜੈ ਜੈਕਾਰ ਕਰਾ ਦੀ ਵਾਕਿਆ ਲੜੀਆਂ ਵਾਲੀ ਵੀ। ਆਹ ਥੋੜਾ ਜਿਹਾ ਹੱਟ ਇੱਥੇ ਰੱਖੀ ਹੋਈ ਆ ਥੋੜੀ ਜੀ।
ਅੱਜ ਦਿਨ ਸ਼ਗਨਾਂ ਦਾ ਆਇਆ ਜੀ, ਅੱਜ ਦਿਨ ਸ਼ਗਨਾਂ ਦਾ।
ਬਲ ਸਾਹਿਬ, ਬਲ ਸਾਹਿਬ ਵੀ ਤਿਆਰ ਹੈ। ਇਧਰ ਲਾਈਟਾਂ ਲੂਟਾਂ ਵੇਖ ਲਓ।
ਸਖੀਆਂ ਨੇ ਰਲ ਕੇ ਜਸ਼ਨ ਮਨਾਇਆ, ਸਖੀਆਂ ਨੇ ਰਲ ਕੇ ਜਸ਼ਨ।
ਕਿਉਂ ਬੂਟੇ ਵੇ ਜਗਦੇ ਕਿ ਨਹੀਂ ਨੀਲੇ ਲਾਲ ਖੱਟੇ?
ਬੂਟੇ ਉੱਤੇ ਲੜੀਆਂ ਲਾਈਆਂ ਜੀ, ਅੱਜ ਦਿਨ ਸ਼ਗਨਾਂ ਦਾ ਆਇਆ।
ਹਾਂ ਲੈ, ਇਧਰ ਸਾਰੇ ਕ੍ਰਿਸਮਸ ਟਰੀ ਬਣਾਏ ਪਏ ਅੱਜ ਦਾ।
ਉਹ ਕੀ ਹੁੰਦਾ ਹੁਣ?
ਉਹ ਵੀ ਹੁੰਦਾ ਜਦੋਂ ਜਗਾਉਂਦੇ ਹੁੰਦੇ ਆ ਬੂਟਿਆਂ ਨੂੰ। ਆ ਲੈ, ਕਿਉਂ ਲੜੀਆਂ ਲੜੀਆਂ ਫੁੱਲ। ਸਾਬੀ ਜੀ ਆ ਗਏ ਜੇ, ਅੱਜ ਲੇਟ ਹੋ ਗਿਆ, ਕੀ ਗੱਲ? ਤਬੀਅਤ ਨਹੀਂ ਠੀਕ ਸੀ? ਓ ਮਾਈ ਗਾਡ। ਉਹ ਵੈਸੇ ਐਵੇਂ ਦੀ ਹੱਟ ਇੱਕ ਬਣਾਈ ਹੋਵੇ ਇਸ ਨੰਬਰ। ਓਏ ਆ ਵੇਖੀ ਓਏ, ਮੈਂ ਕਿਹਾ ਹੱਟ ਐਵੇਂ ਦੀ ਇੱਕ ਚੌੜੀ ਬਣਾਈ ਹੋਵੇ ਤੇ ਗੱਡੀਆਂ ਲਾਉਣੀਆਂ ਸਹੀ ਨਹੀਂ, ਗੱਡੀਆਂ ਲਾਉਣ ਨੂੰ।
ਇਹ ਜਿਹੜੇ ਹੱਟ ਨੇ, ਇਹ ਸਹੀ ਚ ਜੈਪੁਰ ਜਾਈਦਾ ਆਪਾਂ ਜਦੋਂ ਕੈਂਪਿੰਗ ਔਰ ਟੈਂਟ ਲੱਗੇ ਹੁੰਦੇ, ਇਹ ਉਹ ਹੱਟਾਂ ਹੁੰਦੀਆਂ ਉੱਪਰ ਜਿੱਪਾਂ ਲੱਗੀਆਂ ਹੁੰਦੀਆਂ ਜਿਵੇਂ, ਤੇ ਡਿਜ਼ਾਈਨ ਇਹ ਹੁੰਦਾ ਉਹਨਾਂ ਦਾ।
ਹਾਂ ਹਾਂ, ਡਿਜ਼ਾਈਨ ਇਹੀ ਹੁੰਦਾ।
ਅੱਜ ਦਿਨ ਸ਼ਗਨਾਂ ਦਾ ਆਇਆ।
ਐ ਚ ਵੈਸੇ ਦੋ ਗੱਡੀਆਂ ਆਰਾਮ ਨਾਲ ਵੜਦੀਆਂ ਈ, ਜੇ ਸਹੀ ਤਰ੍ਹਾਂ ਕਰਕੇ ਲਾਈਆਂ ਹੋਣ।
ਹਾਂ, ਗੁੱਡ,
ਹੈ ਮਾੜੀ ਜੀ ਜੇ ਖੁੱਲੀ ਹੋਵੇ ਫਿਰ ਤਿੰਨ ਗੱਡੀਆਂ ਵੜ ਜਾਣੀਆਂ
ਯੈਸ, ਆਫ ਕੋਰਸ, ਰਾਈਟ।
ਕਿ ਨਹੀਂ?
ਚਲੋ ਆਪਾਂ ਚੱਲੇ ਮੰਡੀ ਸਬਜੀ ਮੰਡੀ, ਉਹ ਸਬਜੀ ਲੈਣ।
ਸਬਜ਼ੀ ਲੈਣ।
ਮੰਡੀ ਸਾਹਿਬ ਜੀ।
ਇੰਨੀ ਨੀ ਠੰਡ ਜਿਹੜਾ ਮੂੰਹ ਢੱਕੀ ਫਿਰਦਾ ਤੂੰ।
ਹਾਂ,
ਠੰਡ ਬਹੁਤ ਹੈ, ਜਿਹਨੂੰ ਮੇਜਰ ਠੰਡ ਕਹਿੰਦੇ ਆ।
ਹਾਂ,
ਮੇਜਰ ਠੰਡ ਕਹਿੰਦੇ।
ਉਹਦਾ ਮੂੰਹ ਠੂਠੀ ਮੂੰਹ ਤਾਂ ਢੱਕ ਕੇ ਰੱਖਿਆ ਇਹਨੇ। ਉਹਨੇ ਠੂਠੀ ਲੈਣ ਜਾਣੀ ਨਾ, ਕਹਿਣਾ ਮੈਂ ਭਈ ਇਹਨੂੰ ਹੀ ਵਰਤ ਲਓ ਤੁਸੀਂ।
ਬਿੱਲੀ ਯਾਰ, ਇਹਨੂੰ ਪੁੱਛ, ਇਹਦਾ ਮੂੰਹ ਬਿੱਲੀ ਵਰਗਾ ਕੱਢਿਆ।
ਅੱਜ ਦਿਨ ਸ਼ਗਨਾਂ ਦਾ ਆਇਆ ਜੀ, ਰਲ ਕੇ ਜਸ਼ਨ ਮਨਾਇਆ ਅੱਜ ਦਿਨ। ਵਾਹ ਜੀ ਵਾਹ।
ਆਹਾ ਬਿੱਲੀ।
ਇੰਨਾ ਲੰਬਾ।
ਵੀਰੇ ਬੱਲ ਸਾਹਿਬ ਠੰਡ ਦੇ ਵਿੱਚ ਡਰਾਈਵਰੀ ਕਰਨਗੇ, ਠੀਕ ਹੈ। ਚਲੋ ਬੱਲ ਸਾਹਿਬ ਨਾਲ ਭਾਓ ਇੱਕ ਜਣੇ ਨੂੰ ਤੇ ਤੁਸੀਂ ਨਿਕਲੋ, ਐਂ ਗੱਡੀ ਨਾਲ ਖਿੱਚਦੇ ਤੁਹਾਡੇ। ਆਹ ਕਹਿੰਦੇ ਰਾਜੂ ਜੀ ਕਹਿੰਦੇ ਮੇਰੇ ਵੀਰੇ ਉੱਠ ਕੇ ਤੜਕੇ ਨਿਰਨੇ ਕਾਲਜੇ ਆ ਗਏ ਨੇ ਕਹਿੰਦੇ। ਓ ਵਾਹ ਜੀ ਵਾਹ, ਰਸ ਦੀ ਪਰਚੀ ਤੁਹਾਡੇ ਕੋਲ ਆਪਣੀ?
ਹੂੰ।
ਓਹੋ, ਐਟਮਾਂ ਵਾਹਵਾ ਲਿਖਾਈਆਂ, ਮਗਰਲੇ ਬੰਨੇ ਵੀ ਹੈਗੀਆਂ ਕੁਛ।
ਇੱਧਰ ਵੀ ਆ।
ਓਹੋ, ਰਾਸ਼ਨ ਦਾ ਵਾਹਵਾ ਲਿਖਾਤਾ ਭਾਜੀ ਇਹਨਾਂ ਨੇ।
ਹੋਰ ਫਰੂਟ ਹਜੇ ਆਪਾਂ ਉਦਾਂ ਹੀ ਲਿਆਉਣਾ।
ਹੈਂ
ਪੰਦਰਾਂ ਪੰਦਰਾਂ ਵੀਹ ਕਿਲੋ ਉਹਨੇ ਕਹਿਦਾ ਹੀ ਲਿਆਇਓ ਮੈਕਸ ਜਾਂ ਫਰੂਟ।
ਉਹਦਾ ਕਿੱਦਾਂ? ਓਕੇ,
ਅੱਜ ਦਿਨ ਸ਼ਗਨਾਂ ਦਾ ਆਇਆ ਜੀ, ਅੱਜ ਦਿਨ ਸ਼ਗਨਾਂ ਦਾ ਆਇਆ।
ਚਲੋ ਚਲੋ ਸ਼ਗਨ ਵਾਲੇ ਦਿਨ ਚੱਲ ਮੰਗੇ ਵਾਲੀਏ ਬਹਿ ਨਾਲ।
ਚੱਲ ਵੀ ਚੱਲ।
ਚਲੋ ਭਾਈ ਵੇ ਵੇ ਜਾ ਪਾਵੇ ਉਹਨੇ ਚੋਚੇ ਜਾਣੇ ਆ ਸਕਾਰਪੀਓ ਨਹੀਂ ਤੇ ਦੋ ਗੱਡੀਆਂ ਲੈ ਜਾਂਦੇ ਆ, ਕਾਕਾ ਵੀ ਨਾਲ,
ਹੈ ਕੌਣ ਆ ਨਾਲ?
ਕਾਕਾ ਵੀ ਆ।
ਭਰਾਵਾ ਇੱਕ ਤੇ ਇੰਨੀ ਸਬਜ਼ੀ ਲਿਆਉਣੀ ਕੀ
ਸਾਡੀ ਤਾਂ ਟਰਾਲੀ ਜੀ ਆ ਜਾਣੀ ਆ।
ਫਰੂਟ ਫਰਾਟ ਫਿਰ ਇੱਥੇ ਰੱਖ ਲਾਂਗੇ। ਉਹ ਕਾਕਾ ਵੀ ਆ ਗਿਆ।
ਫਰੂਟ ਆਈ ਥੋੜਾ ਲਿਆਉਣੇ ਆ।
ਲਿਆਉਣੇ ਭਰਾਵਾ ਪੰਦਰਾਂ ਵੀਹ ਕਿਲੋ ਫਰੂਟ, ਵੀਹ ਕੁ ਕਿਲੋ ਲਿਆਉਣਾ ਫਰੂਟ।
ਬਹਿ ਜਾ ਫਿਰ
ਓਏ ਆ ਲੈ ਜਾਂਦੇ, ਇੱਥੇ ਰੱਖ ਲਿਆਵਾਂਗੇ। ਬਾਹਲੀ ਗੱਲ ਜੇ ਕੋਈ ਮਾੜੀ ਮੋਟੀ ਚੀਜ਼ ਦੀ ਲੋੜ ਪਈ ਤੇ।
ਬਹਿ ਗੱਡੀ ਬਹਿ ਜਾ ਕਾਕਾ ਬਾਈ ਤੂੰ ਆ ਜਾ ਓਏ।
ਲਿਆਵਾਂ ਚਾਬੀ? ਬੈਠਾ ਨਹੀਂ ਜਾਣਾ।
ਓਏ ਆ ਜਾ, ਤੇਰੇ ਲਈ
ਤਾਂ ਤੇ ਟਰਾਲੀ ਬਈ ਬਹਿ ਜਾ ਚੁੱਪ ਕਰਕੇ।
ਆਹੋ ਲੈ।
ਟਰਾਲੀ ਪਾਈ ਆ,
ਓਏ ਆ ਜਾ ਆ ਜਾ ਬਹਿ ਜਾ।
ਓਏ ਓ ਟੇਢੀ ਹੋ ਗਈ ਜੇ, ਓ ਟੇਢੀ ਹੋ ਗਈ ਜੇ। ਹਵਾ ਘੱਟ ਜੇ ਚ ਓਏ, ਟਾਇਰ ਚ ਹਵਾ ਘੱਟ ਜੇ ਇੱਧਰਲੇ ਚ।
ਉਹ ਇੰਨੀ ਕੀ ਘੱਟ ਐ ਵੇਲਾ ਮਾਰੀ ਜਾ,
ਬਹੁਤ ਆ, ਬਹੁਤ ਆ, ਬਹਿ ਜਾ।
ਟਰਾਲੀ ਵਿੱਚ ਬਹਿ ਜਾ।
ਬਹਿ ਜਾ, ਤੂੰ ਨਾ ਐਕਟਿੰਗ ਕਰ।
ਇੱਕ ਮਿੰਟ ਭਾਜੀ,
ਆਈ ਨਹੀਂ ਲੋੜ ਆ
ਬਹਿ ਕੇ ਵੇਖ ਤੂੰ ਉੱਤੋਂ ਦੀ ਉੱਤੋਂ ਦੀ ਕਰਕੇ।
ਤੁਸੀਂ ਮੋੜੀ ਤੋੜੀ।
ਤੋਰੀ ਹੋਰ ਕਹਿੰਦੀ ਮੁੰਡਾ ਉਹਨਾਂ ਕੋਠੇ ਤੇ ਚੜਦਾ ਉਹਨਾਂ
ਆ ਟੇਢੀ ਜਿਹੀ ਹੋਈ ਲੱਗਦੀ ਮੈਨੂੰ ਪੂਰੀ।
ਉੱਪਰਾਂ ਨੂੰ ਜਾਂਦੀ ਪਈ ਓਏ ਜੀ।
ਉਹ ਗੁਰੂਆ ਜਮਾਂ ਹੀ ਟੇਢੀ ਆ,
ਲੈ ਵੇਟੀ ਉਹ
ਓਏ ਤੇਰੀ ਭੈਣ ਚੋਂ ਜਾਨ ਹੀ ਨਿਕਲੀ ਜਾਂਦੀ ਲੋਈ ਦੀ ਸਾਲਾ।
ਟੇਢੀ। ਉਹ ਤੂੰ ਪਰੇ ਨੂੰ ਹੋ ਓਏ, ਓਏ ਤੂੰ ਪਰੇ ਨੂੰ ਹੋ।
ਠੰਡ ਕਹਿੰਦੇ ਆ। ਪਰਾਂ ਨੂੰ ਹੋ ਕੇ ਬਹਿ।
ਆਹੋ
ਲਾਈਟਾਂ ਬਹੁਤ ਵੱਡੀਆਂ,
ਮੈਂ ਸਹੀ ਬੈਠਾ, ਤੂੰ ਬੈਠਣਾ।
ਘੁੰਮਾ ਹੋਇਆ ਇਹਨੂੰ।
ਲਾਈਟਾਂ ਹੀ ਬਹੁਤ ਵੱਡੀਆਂ ਨੇ ਓਏ, ਲਾਈਟਾਂ ਬੜੀਆਂ ਵੱਡੀਆਂ ਨੇ ਇਹਦੀਆਂ ਤਾਂ।
ਉਹ ਦੀਦਾ ਹੀ ਕੋਈ ਨਹੀਂ ਪਿਆ ਅੱਗੇ।
ਚੱਲ ਕੋਈ ਨਹੀਂ ਦੱਸ
ਇੱਧਰ ਦੀ ਤਾਂ ਜਮਾਂ ਹੀ ਨਹੀਂ ਦੀਦਾ ਪਿਆ। ਓਏ ਠੰਡ ਲੱਗ ਗਈ ਆ। ਆਏ ਹੁੰਦਿਆ ਵੀਰਾ।
ਓਏ ਇਹਨੂੰ ਬ੍ਰੇਕ ਚਲਾਣਾ
ਹੁਣ ਦੇ ਗਈ, ਹੁਣ ਦੇ। ਓਏ ਓਏ ਠੰਡ, ਓਏ ਠੰਡ, ਓ ਠੰਡ ਓਏ।
ਗੇਰ ਦਾ ਪਾਲਾ ਤੀਜਾ ਆ ਕੀ ਆ? ਇਹਨੂੰ ਨਾ ਚਲਾਉਣ ਲਾਓ। ਕਿਵੇਂ ਪਾਉਂਦਾ ਗੇਰ?
ਇਹ ਔਖਾ ਕੰਮ ਆ, ਐ ਨਹੀਂ ਚਲਾਉਣ ਵਾਲੇ ਹੈਗੇ ਆ। ਮਗਰ ਵੇਖ ਕਿਵੇਂ ਕੁੱਕੜੀਆਂ ਵਾਂਗੂ ਤਾੜੇ।
ਮੈਂ ਆਪ ਆਪ ਨੂੰ ਲਈ ਜਾਊਗਾ, ਦੀਂਦਾ ਨਹੀਂ ਪਿਆ।
ਓਏ ਅੱਗੋਂ ਵੇਖ ਓਏ, ਤੇ ਪਾਸੇ ਆਸੇ ਨੂੰ ਨਾ ਲੈ ਜੀ।
ਆ ਸਾਈਡ ਤੇ ਰਾਹ ਕੇ ਵੇਖੀ ਆ ਸ਼ੀਸ਼ਾ।
ਆਹੋ ਤੁਹਾਡਾ ਭਲਾ ਹੋਏ ਗੁਰੂ। ਲੈ ਉਹ ਸਾਈਡ ਦੀ ਵੇਖਲ ਤੇ ਆਈ, ਸਾਈਡ ਦੀ ਵੇਖਲ ਤੇ ਆਈ। ਆਹੋ ਠੀਕ ਏ।
ਅੱਜ ਛੱਬੀ ਜਨਵਰੀ, ਵਾਓ ਵਾਓ। ਚਲੋ ਵੀਰ ਮੇਰੇ, ਛੱਬੀ ਜਨਵਰੀ ਆ ਗਏ ਮੰਡੀ, ਉਰੇ ਹੀ ਰਵਾਂਗੇ। ਕਿੰਨੇ ਦਿਨ?
ਸੱਤ ਦਿਨ।
ਸੱਤ ਦਿਨ ਨਹੀਂ, ਸੱਤ ਦਿਨ ਆ ਉਰੇ ਹੀ ਰਵਾਂਗੇ। ਮੋਟੇ ਦਾ ਵੇਖ ਉਰਲਾ ਪਾਸਾ ਹੀ ਥੱਲੇ ਡਿੱਗਾ ਪਿਆ।
ਇੱਥੋਂ ਮੋੜ,
ਆ ਮੈਂ ਕੁਰਸੀਆਂ ਡਾਈਆਂ ਸਾਰੇ।
ਜੀ ਵੀ ਮੋਟੇ ਨੇ ਇਹਨੂੰ ਕੀਤੀ ਵੀ।
ਆਲੇ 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 ਆਲੇ, ਉਹ ਜਾਂਦਾ ਈ, ਉਹ ਜਾਂਦਾ ਈ, ਹੁਣ ਬੈਕ ਨਹੀਂ ਹੋਣੀ।
ਆਵੇ ਆਵੇ ਆ ਜਾਂਦਾ ਈ।
ਉਹ ਜਾਂਦਾ ਈ, ਆ ਜਾਂਦਾ ਈ। ਲੈ ਅੱਗੇ ਕੰਧ ਆ।
ਬੂਹੇ ਬੰਦ ਆ।
ਓਈ ਓਈ ਓਈ, ਓ ਤੇਰਾ ਭਲਾ ਯਾ, ਤੇਰਾ
ਇੱਧਰ ਦੀ ਘੁਮਾ ਦੇ ਮੇਰੇ ਵੱਲ ਦੀ ਜਾਂ ਦੂਜੇ ਬੰਨੇ ਦੀ।
ਕਿੱਧਰ ਲਈ ਜਾਂਦੇ ਆ?
ਭਲਾ ਭਾਈ।
ਓ
ਅੰਦਰ ਲੈ,
ਕਿੱਧਰ ਲਈ ਜਾ,
ਕਿੱਧਰ ਲੈ ਆ?
ਸਿੱਧਾ ਲੈ, ਸਿੱਧਾ ਵੈਰੀ ਗੁੱਡ, ਲੈ ਜਾ। ਬੈਕ ਕੱਢ ਲਾਂ, ਕੋਈ ਨਹੀਂ। ਭੈਣ ਚ ਲੈ ਆ ਬਹੁਤ ਸੌਰੀ, ਗਾਲ ਇਗਨੋਰ, ਸੌਰੀ।
ਇਹਨੇ ਕਿੱਧਰ ਲਈ ਜਾਂਦੇ?
ਚੱਲ ਚੱਲ, ਮੰਡੀ ਵਿੱਚ ਢਾ ਦੇ, ਚੱਕ ਦੇ ਸਾਰੇ।
ਚੱਕਦੇ ਕੰਮ ਨੂੰ ਕਹਿੰਦੇ ਆ ਗਏ ਆ ਬਸ।
ਆ ਗਏ ਆ ਗਏ ਆ ਗਏ ਆ ਗਏ ਆ ਗਏ ਵੀ ਆ ਗਏ। ਉਹ ਬੱਸ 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 ਉਹ ਬੱਸ
ਗਾਜਰਾਂ ਨਾਲ ਮਿੱਧਦੀ, ਉਹ ਗਾਜਰਾਂ ਨਾਲ ਮਿੱਧਦੀ।
ਆ ਗਏ ਆ ਗਏ, ਤੁਹਾਡੇ ਕੋਲ ਆ ਗਏ ਹੀ ਆ ਗਏ
ਚਲੋ ਵੀ
ਆਸ਼ਕ ਠਰਦਾ ਤੇ ਕੋਰਾ ਵਰਦਾ।
ਆ ਗਏ। ਮੰਡੀ ਦੇ ਮੂੰਹ ਬਣਾ ਦੇ, ਮੰਡੀ ਦਾ ਸਨੋਵਰ ਲੈ ਜੀ, ਆ ਸਨੋਵਰ ਲੈ ਜੀ।
ਚੱਕ।
ਮੰਡੀ ਦੇ ਮੂੰਹ ਤੇ ਮਾਰ ਦੇ ਸਿੱਧਾ ਜਿਹਾ।
ਆ ਗਏ ਮੰਡੀ, ਆ ਗਏ ਮੰਡੀ, ਆ ਗਏ ਮੰਡੀ, ਆ ਗਏ
ਆ ਗਏ ਆ ਗਏ।
ਜਮਾਂ ਲਾਗੇ ਲੈ ਆਏ ਅਸੀਂ ਮੰਡੀ ਦੇ, ਜਿੱਥੋਂ ਸਬਜ਼ੀ ਚੱਕਣੀ ਆ।
ਮੰਡੀ, ਆ ਗਏ। ਲਓ ਸਤਿ ਸ਼੍ਰੀ ਅਕਾਲ। ਇਹ ਆਪਣੀ ਮੰਡੀ ਹੈ ਜੀ, ਦਾਣਾ ਮੰਡੀ
ਹਾਂਜੀ,
ਬੰਦੇ ਕਹਿਣ ਲੋ ਆਪਣੇ।
ਤੇ ਦਾਣਾ ਮੰਡੀ ਸਬਜ਼ੀ ਮੰਡੀ ਹੈ ਜੀ।
ਬੰਦੇ ਪਤਾ ਨੀ ਘੱਟ ਨਾ ਜਾਣ ਬਾਅਦ ਚ।
ਹਾਂ ਬਾਊ,
ਤਿੰਨ ਮਗਰ ਸੀ, ਤਿੰਨ ਅੱਗੇ, ਛੇ ਬੰਦੇ ਸੀ ਆਪਾਂ। ਸਬਜ਼ੀ ਦੇ ਨਾਲ ਬੰਦੇ ਵੀ ਪੂਰੇ ਲੈ ਕੇ ਜਾਣੇ ਆ।
ਕੋਈ ਆਸ਼ਿਕ ਠਰਦਾ ਪਕੌੜਾ ਵਰਦਾ।
ਹਾਂ, ਉਧਰ ਕਢਾਈ ਜਾਂਦੀ ਸਬਜ਼ੀ, ਉਹ ਦੇ ਦੇ ਪਰਚੀ ਦਾ ਭਾਜੀ ਕੋ ਨਹੀਂ ਖਾਉਂਦਾ ਯਾਰ।
ਉਹ ਕੀ ਆ ਠੂਠੀ ਮੂੰਹ ਆ, ਕਿੱਧਰ ਗਿਆ ਠੂਠੀ ਮੂੰਹ?
ਉਹ ਕਰੇ।
ਰਾਹ ਖੜਾ।
ਅੱਛਾ, ਇਹ ਤਾਂ ਇੱਧਰ ਖੜਾ।
ਹਾਂ ਬਿੱਲੀ,
ਹੂੰ, ਉਹ ਮੈਂ ਉਹ ਤੇਰਾ ਭਲਾ ਜੀ।
ਹਾਂ
ਨੱਕ ਸਾਫ ਕੀਤੇ ਕਿੰਨੇ ਦਿਨ ਹੋ ਗਏ?
ਓਏ ਓਏ ਤੇਰਾ ਭਲਾ ਜੀ। ਓਏ ਤੋਬਾ ਤੋਬਾ, ਸਾਰਾ ਮੂਡ ਖਰਾਬ ਕਰ ਦਿਆ ਆ ਜਿਹੜਾ ਕੋਈ ਰਿਜ਼ਲਟ ਤੁਸੀਂ ਵਿਖਾਇਆ।
ਨੱਕ ਸਾਫ ਕੀਤੇ ਕਿੰਨੇ ਦਿਨ ਹੋ ਗਏ ਪੁੱਛੀ ਇਹਨੂੰ।
ਆਲੂ ਛੱਡ ਕੇ ਬਾਕੀ ਸਾਰਾ ਕੁਝ ਚੱਲਦੇ।
ਠੀਕ ਹੈ,
ਮੂੰਹ 'ਚ ਹੀ ਵੜਦੇ ਇਹਨੂੰ।
ਮੂੰਹ ਚ ਖਾ ਲਾ। ਬਈ ਠੂਠੀ ਹੈਗੀ ਜਾਂ ਨਹੀਂ ਹੈਗੀ? ਸਾਡੇ ਕੋਲ ਹੈਗੀ।
ਆ ਲੈ ਲੈ।
ਬਈ ਬਿੱਲੀ ਹੈਗੀ, ਧਿਆਨ ਰੱਖੋ, ਛੋਟੀ ਚੀਜ਼ਾਂ ਨਾ ਖਾ ਜੇ।
ਉਹ ਤਾਂ ਸਬਜ਼ੀ ਵੇਖੋ।
ਓਏ ਤੁਸੀਂ ਕੀ ਚੋਰੀ ਕਰੀ ਜਾਂਦੇ ਓਏ?
ਕੰਮ ਹੀ ਚੋਰਾਂ ਵਾਲੇ ਇਹਨਾਂ ਦੇ।
ਹੈਂ,
ਗਾਰਲਿਕ, ਗਾਰਲਿਕ, ਇਹ ਗਾਰਲਿਕ ਤੇ ਜਿੰਜਰ ਆ।
ਗਾਰਲਿਕ
ਕਹਿੰਦਾ ਜਿੰਜਰ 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 ਜਿੰਜਰ, ਕਹਿੰਦਾ ਲਸਣ ਲਸਣ, ਕਹਿੰਦਾ ਲਸਣ ਲਸਣ।
ਜਿੰਜਰ ਆ ਕੇ ਗਾਰਲਿਕ ਆ? ਇਹ ਗਾਰਲਿਕ ਆ।
ਥੱਕ ਗਿਆ
ਬਹਿ ਬਹਿ ਥੱਕ ਗਿਆ, ਬਹਿ ਬਹਿ ਥੱਕ ਗਿਆ।
ਉਹ ਪੈਰਾ ਭਾਰੇ ਨੂੰ ਬੈਠਾ ਜਿਹੜਾ ਮਰੇ ਪਿਆ ਹੁੰਦੀ ਉਹ।
ਤੇ ਹੱਥਾਂ ਨੂੰ ਠੰਡ ਲਾ।
ਉਹ ਹੈ ਹੀ ਨਹੀਂ, ਉਹ ਲੈ ਵੇ ਕੱਢੇਗਾ ਕੀ, ਉਹਦੇ ਚ ਹੈ ਹੀ ਨਹੀਂ ਗੱਲ। ਬਹਿ ਆ
ਮੈਂ ਵੀ ਅਕਲ ਨਾਲ ਕੱਢਣਾ ਹੁਣ ਸਾਗ।
ਲੈ, ਨਾਲੇ ਪੀਲੇ ਜੇ ਕੱਢਣ ਨੂੰ ਨਹੀਂ ਕਿਹਾ,
ਲਸਣ ਦੀ ਸ਼ਾਰਟੇਜ ਆ ਥੋੜੀ ਜਿਹੀ।
ਬੜਾ ਚਾਨਣ ਛੱਡ।
ਪੀਲੇ ਜੇ ਨਾ ਕੱਢਣ ਨੂੰ ਕਿਹਾ ਵਾ ਨਾਲੇ।
ਮਹਿੰਗਾ ਬਹੁਤ ਲਸਣ। ਉਹ ਯਾਰ ਕੱਢ ਲੈਣੇ ਹੁਣ, ਆਹ ਤਾਂ ਹੁਣ ਤੂੜੀ 'ਚ ਕੰਮ ਆਉਂਦੀ ਆ।
ਤੋ ਆਸ਼ਿਕ ਠਰਦਾ ਕੋਈ।
ਆ ਉਧਰ ਕੀ ਹੋ ਗਿਆ?
ਓ
ਰੌਲਾ ਕਾਹਦਾ ਪਤਾ?
ਕੀ ਹੋਇਆ?
ਉਧਰ ਬੜਾ ਰੌਲਾ ਪੈਣ ਦਿਆ, ਗੱਲ ਕੀ ਆ
ਕੀ ਹੋ ਗਿਆ?
ਪਤਾ ਨਹੀਂ।
ਸਾਲੇ ਭੱਜੀ ਜਾਣਾ ਨਾ ਇਹ ਮੁੜ ਕੇ ਕੋਲੇ ਆ ਕੇ ਕੱਢ ਜਾ ਚੁੱਪ ਕਰਕੇ।
ਹੈਂ,
ਫੜ ਲੈ, ਫੜ।
ਕੀ ਛੱਡਤਾ ਉਹਨਾਂ ਨੇ?
ਛੱਡਤਾ ਉਹ
ਦੋ ਕੁ ਮਿੰਟ ਗਲਮੇ 'ਚ ਹੱਥ ਪਾਇਆ ਸੀ, ਫਿਰ ਛੱਡਤਾ ਵਾ।
ਉਹ ਠੂਠੀ ਮੂੰਹ ਬਹਿ ਜਾ।
ਮੰਡੀ ਵਾਲੇ ਵਿਹਲੇ ਹੁੰਦੇ ਆਏ ਨੇ।
ਤੈਨੂੰ ਇਹ ਮੈਨੂੰ ਲੈ ਜਾਣਾ ਕੋਈ ਠੂਠੀ ਸਮਝ ਕੇ।
ਨਾ ਨਾ ਆ ਉਹਨੂੰ ਮੈਂ ਬਿੱਲੀ ਦੀ ਰਾਖੀ ਬੈਠਾ ਏ ਭੈਣ,
ਲੈ ਚੱਕ ਕੇ।
ਇਹਨੂੰ ਇਹ ਮੈਨੂੰ ਠੂਠੀ ਸਮਝ ਕੇ ਲੈ ਜਾਣਾ।
ਲੋਕਾਂ ਦੇ ਲੋਕਾਂ ਦੇ ਪਿੰ- ਪੰਜੇ ਨਾ ਮਾਰਦੀ ਹੋਵੇ ਬਿੱਲੀ।
ਆਹ ਕੀ ਆ? ਮੂੰਗਰੇ, ਪੱਤਾ ਗੋਭੀ, ਸ਼ਿਮਲਾ ਮਿਰਚ ਓਏ
ਇਹ ਉਹੀ ਕੜਮੀ ਬਿੱਲੀ ਹੈ ਨਾ ਜਿਹਦਾ ਰਾਹ ਕੱਟ ਜਾਵੇ ਤੇ ਬੰਦਾ ਬਾਅਦ ਚ ਫਿਰ ਨੁਕਸਾਨ ਹੀ ਹੁੰਦਾ।
ਮਰਨ ਖਾ ਵਾਲੀ ਆ।
ਕੱਟ ਗਿਆ, ਨਾਲੇ ਪਾਇਆ ਵੀ ਕਾਲਾ ਅੱਜ, ਕੱਟ ਜਾਣਾ ਨਾ ਰਾਹ ਚ ਕੜਮੀ ਬਿੱਲੀ।
ਉਹੀ ਤਾਂ ਗੱਲ ਆ।
ਇੰਨੇ ਵਾਲਾ ਇਹਦੇ ਮੂੰਹ 'ਚ ਮੰਗੇ ਨੇ
ਆ ਜਾ ਗੱਲ ਬਣੀ, ਆ ਗੱਲ ਬਣੀ ਕੋਈ।
ਠੂਠੀ ਮੂੰਹ।
ਉਹ ਜਾ ਜਾ, ਆ ਜਾ ਬਿੱਲੀ, ਉਹ ਜਾ ਜਾ
ਇੰਨੇ ਵਾਲਾ ਮੰਗੇ ਨੇ ਮੂੰਹ 'ਚ।
ਠੂਠੀ ਮੁਆ ਥੋੜੀ ਆ, ਊਠ ਦੇ ਬੁੱਲਾਂ ਵਾਲਾ।
ਬਿੱਲੀ,
ਆ ਉਧਰ ਬੈ,
ਓ
ਨਵਾਂ ਨਾਂ ਰੱਖਿਆ ਆਪਾਂ ਭਾਈ।
ਆ ਉਧਰ ਗੱਗੂ ਨੇ ਖਿਲਾਰਤੇ ਈ।
ਊਠ ਦੇ ਬੁੱਲਾ।
ਤੇਰਾ ਕਾਲੇ ਬੁੱਲਾ ਵਾਲਾ, ਇਹਨੂੰ ਪੁੱਛ ਕਾਲੇ ਬੁੱਲਾ ਵਾਲੇ ਨੂੰ
ਠੀਕ ਆ।
ਉਹ ਜਾਂਦਾ ਹੀ, ਉਹ ਖੜਾ ਹੀ ਨਹੀਂ।
ਇਹ ਸਾਡਾ ਹੀ ਹਾਸਾ ਮਜ਼ਾਕ ਹੁੰਦਾ, ਸਾਡੇ ਭਰਾ ਗੁੱਸਾ ਸਾਡੇ 'ਚ ਕੋਈ ਨਹੀਂ ਕਰਦਾ, ਕਿਉਂਕਿ ਇਹ ਹੱਸਣ ਦੇ ਖੇਡਣ ਦੇ ਦਿਨ ਚਾਰ ਬੇਲੇ ਉਸ।
ਤੇ ਜੇ ਕਰ ਵੀ ਲਓ ਤੇ ਫਿਰ ਕੀ ਹੋ ਜੂ?
ਇਹ ਜਸ਼ਨ ਰਲ ਕੇ ਸਖੀਆਂ ਨੇ ਮਿਲਾਇਆ, ਅੱਜ ਦਿਨ ਸ਼ਗਨਾਂ ਲਾਇਆ, ਅੱਜ ਦਿਨ ਸ਼ਗਨਾਂ ਲਾਇਆ।
ਕਰ ਵੀ ਲਊਗਾ ਤਾਂ ਟਮਾਟਰ ਮੂੰਹਾਂ ਚ ਤਾਂ ਫਿਰ ਕੀ ਕਰ ਦੂ।
ਉਹ ਵੇਖੀਏ ਇੱਕ ਮਿੰਟ ਰੁਕ ਜਾ, ਸਮਾਨ ਵੇਖੀਏ ਪਹਿਲਾਂ ਦਾ। ਟਰਾਲੀ 'ਚ ਇੱਥੇ ਰੱਖ। ਇਹ ਗੰਢੇ ਆਲੂ ਦੋ ਗੱਟੇ ਲੈ ਆਓ। ਲੈ ਗਾਜਰਾਂ। ਹੂੰ। ਓਏ ਸਲਾਦ ਵਾਸਤੇ ਮੂਲੀ ਲੈਣੀ
ਆ ਵੀ ਆਪਣਾ ਜੀ
ਆ ਕੀ ਆ?
ਸਾਰਾ ਹੀ ਪੱਕਾ।
ਫੜੋ ਹੱਥੋਂ ਥੀ ਓਏ, ਚੱਕੋ।
ਆ ਲੈ
ਟਮਾਟਰ ਬਾਅਦ ਚ ਰੱਖੀ, ਉੱਪਰ ਰੱਖੀ, ਐਂਡ ਤੇ ਰੱਖੀ ਟਮਾਟਰ।
ਚੱਲ ਆ ਚੱਕ ਮੰਗੇ,
ਆ ਗੋਭੀ ਚੱਕ ਲਓ।
ਲਾ ਜ਼ੋਰ ਮਾੜਾ ਜਿਹਾ।
ਚਲੋ ਲਿਆਓ ਉਧਰ, ਮੈਂ ਰਖਾਵਾਂ ਤੁਹਾਨੂੰ ਸਹੀ ਤਰ੍ਹਾਂ। ਸਨੋਵਰ ਧਿਆਨ ਨਾਲ ਬਚਾ ਕੇ ਐ ਸਹੀ ਤਰੀਕਾ। ਮਸ਼ਰੂਮ ਵੀ ਉੱਪਰ ਹੀ ਰੱਖ, ਪਿਸ ਜਾਣੇ ਹੀ।
ਉਹ ਲਾ ਲੈਣ ਕਿਸੇ ਨੇ।
ਹਾਂ ਨਹੀਂ ਲਾਉਂਦਾ ਕੋਈ। ਇੱਧਰ ਰੱਖ ਨਾਲ ਇਹਨੂੰ।
ਧੋਂਦੇ ਹੀ ਪਤਾ ਲੱਗਦਾ ਕਿ
ਹਾਂ ਇਹ ਆਓ ਆਲੂ ਵੀ ਆ ਗਏ।
ਉਹ ਹੀ ਆਂਦਾ ਹੀ,
ਆਓ ਜਾਂਦਾ ਹੀ, ਆਓ ਜਾਂਦਾ ਹੀ।
ਉਹ ਹੀ ਆਂਦਾ ਹੀ,
ਆ ਗਈ ਸਬਜ਼ੀ ਆਪਣੇ।
ਆਓ ਆਂਦਾ ਹੀ, ਆਓ ਆਂਦਾ ਹੀ।
ਆਓ ਆਉਂਦਾ ਹੀ, ਆਉਂਦਾ ਆ। ਆ ਚੱਕ, ਆ ਲੈ ਆਲੂ ਹੋ ਗਏ ਦੋ ਗੱਟੇ ਆਪਣੇ। ਆ ਟਮਾਟਰ ਇਹਦੇ ਉੱਤੇ ਰੱਖ, ਇਹਨਾਂ ਦੇ ਵਿਚਾਲੇ ਰੱਖ, ਗੋਭੀ ਤੇ ਗਾਜਰਾਂ ਦੇ। ਆ ਵੀ ਰੱਖ ਦੇ। ਹਾਂ ਆ ਕੀ ਆ?
ਕੰਪਲੀਮੈਂਟਰੀ ਹੈ ਨਾ ਲਿਖ ਦੇ ਵਿੱਚ
ਕੰਪਲੀਮੈਂਟਰੀ ਕੀ ਲੈਣ ਲੱਗਾ ਤੂੰ?
ਹੈ ਧਨੀਆ, ਧਨੀਆ
ਹੈਂ ਮੇਥੇ ਨਾ ਪਾਲੀ ਧਨੀਏ ਦੀ ਜਗ੍ਹਾ, ਧਨੀਆ ਹੀ ਆ ਨਾ। ਹੋਰ ਹਨੇਰੇ 'ਚ ਮੇਥਾ ਪਾਈ ਜਾਵੇਂਗਾ। ਮੈਂ ਆ ਲੈ, ਮੈਂ ਤਾਂ ਧਨੀਆ ਲਿਆਂਦਾ ਸੀ।
ਅੱਜ ਉਹ ਜਾਂਦੇ, ਉਹ ਜਾਂਦੇ। ਲੂਣ ਮਿਰਚ ਕਿੰਨਾ?
ਸ਼ਿਮਲਾ ਮਿਰਚ
ਅੱਛਾ ਮੈਂ ਲੂਣ ਮਿਰਚ
ਓਏ ਇਹ ਹੋਣੀ ਨਹੀਂ ਭਾਜੀ ਇਹ ਤੋਂ। ਹਾਂ ਵੱਜਦੇ ਟਰਾਂਸਪੋਰਟੀਏ ਗਾਂ ਕਰੇਟ ਨਾ ਭਾਂਦੀ ਭਰਾਵਾ ਅਗਲਿਆਂ ਦੇ, ਇੰਨੇ ਪੈਸੇ ਨਹੀਂ ਹੈਗੇ ਆਪਣੇ ਕੋਲ, ਦਿੱਤੇ ਨਹੀਂ ਜਾਣੇ।
ਜਾਣ ਤੇ ਬੈਗ ਸਿੱਧੀ ਜਾਣ ਦੇ।
ਆ ਜਾਣੀ ਨਹੀਂ, ਵੇਖ ਲਈ
ਓਏ ਉਹ ਧਨੀਆ ਤੇ ਚਾਰ ਤੇ
ਧਨੀਏ ਦੇ ਚੜ।
ਆਇਆ ਉਰੇ ਤੂੰ।
ਆ ਜਾ ਉਰੇ, ਆ ਜਾ ਉਰੇ ਸਨੋਵਰ ਆ ਜਾ। ਇਹ ਵੱਜਦੇ ਟਰਾਂਸਪ
ਇੱਧਰ ਨੂੰ ਬੈਕ ਕਰ ਦੇ।
ਇਹ ਮੁੜਨੇ ਨਹੀਂ ਭਾਜੀ, ਇਹ ਤਾਂ ਮੁੜਨੇ ਨਹੀਂ ਇਹ ਤੋਂ। ਵੇਖੋ ਤਾਂ ਸਹੀ ਗੱਡੀ ਟਰਾਲੀ ਕਰੀ ਕਿਵੇਂ ਫਿਰਦਾ ਉਹ। ਇਹ ਮੁੜ ਜੇ ਤੇ ਕਹਿ ਦਿਓ ਇਹ ਤੋਂ।
ਕਟਾਈ ਹੈ ਨਹੀਂ, ਕਟਾਈ ਹੈ ਨਹੀਂ।
ਰਹਿਣ ਦੇ, ਉੱਤਰ ਥੱਲੇ ਉੱਤਰ।
ਉਹ ਸਿੱਧੀ ਜਾਣ ਦੇ ਆਪਾਂ ਰੁਕ ਜਾ ਯਾਰ।
ਇੱਧਰ ਭੈਣ ਦਾ ਕਿੰਨੇ ਬਾਲ ਹੋਣਾ ਨੇ ਖੋਲਿਆ ਬੂਆ।
ਉਹ ਚੰਗਾ
ਮੈਂ
ਫੇਰ ਨਿਊਟਰਲ ਕਰ।
ਅਕਲ ਤਾਂ ਨਹੀਂ। ਹੁਣ ਚੰਗਾ, ਹੁਣ ਚੰਗਾ, ਹੁਣ ਚੰਗਾ ਬੇਇੱਜ਼ਤੀ ਕਰਾ ਕੇ।
ਸਾਰੇ ਆਉਂਦੇ ਬਸ। ਇਹ ਇੱਜ਼ਤ ਰੱਖ ਲੈ ਮੇਰੀ, ਰੱਖ ਲੈ ਇੱਜ਼ਤ।
ਹਾਂ
ਚੱਕੋ ਚੱਕ ਲੈ।
ਚਲੋ ਚੱਕ ਮੰਗੇ।
ਚਲੋ ਯਾਰ
ਬਾਹਰ ਕੱਢੋ ਇਹਨੂੰ,
ਐ ਤਾਰਨਾ ਪੈਂਦਾ।
ਬਾਦ ਓਏ ਮਟਰਾਂ ਦੇ ਕੱਟੇ
ਬਾਹਰ ਕੱਢਿਆ ਏ।
ਇੱਧਰ ਦੇਖੀ ਜਾਂਦੀ ਬੈਗ, ਉਹ ਜਾਂਦੀ, ਉਹ ਜਾਂਦੀ।
ਆਓ ਹੀ ਜਾਂਦੀ ਵੇਖੀ ਹੁਣ ਹੁੰਦੀ।
ਸਾਈਡ ਨੂੰ ਕਰੀ।
ਇੱਧਰ ਜੇਸੀਬੀ ਵਾਲੇ ਕਰਨਗੇ ਹੁਣ ਬੈਕ ਭਾਜੀ ਹੋਣੀ।
ਹਾਂ, ਮੈਂ ਮਾੜੇ ਮੋਟੇ ਲੈਵਲ ਘੁਮਾਉਣ ਲਾਣੇਗਾ। ਮੈਂ ਸਹੀ ਜਾਵਾਂ, ਬੈਗ ਲੈ ਜਾ ਕੇ ਨਾ ਐ ਕੱਢ ਦੇਣੀ ਸੀ।
ਤੇਰੇ ਤਾਂ ਨਹੀਂ ਜਾਣੀ ਸਿੱਧੀ ਬੈਕ।
ਸਾਰੀ ਜ਼ਿੰਦਗੀ ਕੀਤਾ ਕੀ ਐ, ਕੰਡੇ ਤਾਂ ਹੈਗਾ।
ਇਧਰ ਰੱਖੀ ਜਾਂਦੀ ਬੈਕ।
ਜਾਂਦੇ ਸਿੱਧੀ
ਇਹ ਆਉ ਜਾਂਦਾ ਈ, ਇਹ ਆਉ ਜਾਂਦਾ ਈ। ਸਿੱਧੀ ਕਰੂ ਵੇ ਆ, ਸਿੱਧੀ ਕਰੂ ਤੂੰ।
ਭਾਈ ਪੰਜ ਛੇ ਐ ਕਰਕੇ ਲੈ ਕੇ ਜਾਣਾ ਐ ਮੈਂ ਕਰਨ ਲੱਗਾ ਤਿੰਨ ਚਾਰ ਅੱਗੇ,
ਵਿੰਗੀ ਵਿੰਗੀ ਵਾਹ ਕਰਤੀ ਤੂੰ।
ਤਿੰਨ ਚਾਰ ਵਾਰ ਅੱਗੇ ਪਿੱਛੇ ਕਰਕੇ ਮੈਂ ਕਰਨ ਲੱਗਾ ਸਹੀ।
ਨਹੀਂ, ਇੱਕੋ ਵਾਰੀ ਜਾਊਗੀ, ਲੈ ਵੇਖੀ ਚੱਲ ਤੂੰ।
ਪਰਾਂ ਨੂੰ ਲੈ ਗਿਆ, ਟੇਢੀ ਕਰੀ ਜਾਂਦਾ ਟਰਾਲੀ।
ਉਧਰ ਵੇ ਜਾਂਦੀ, ਆਉ ਜਾਂਦਾ ਈ, ਆਉ ਜਾਂਦਾ ਈ।
ਆ ਜਾਂਦੀ ਆ ਜਾਂਦੀ ਆ ਜਾਂਦੀ ਆ ਜਾਂਦੀ ਜਾਂਦੇ ਰੇ
ਆਓ ਚੱਕ।
ਉਹ ਧਨੀਆ ਮਿਲ ਗਿਆ।
ਬੱਚੇ। ਨਹੀਂ, ਪਰਾਂ ਨੂੰ ਜਾਣਾ ਭਾਈ ਆਪਾਂ।
ਮੈਂ ਤਾਂ ਸਹੀ ਜੀ ਧਨੀਆ ਤਾਂ ਨਹੀਂ ਮਿੱਧਿਆ, ਮੈਂ
ਐ ਨੂੰ ਆਓ, ਐ ਨੂੰ ਘੁਮਾ ਲਓ, ਐ ਨੂੰ ਪਰੇ ਨੂੰ।
ਮੈਂ ਧਨੀਆ ਤਾਂ ਨਹੀਂ ਮਿੱਧਿਆ।
ਐ ਨੂੰ ਕਰਕੇ ਇਧਰੋਂ ਐ ਲੰਘ ਜਾਣਾ ਆਪਾਂ।
ਭਰਾਵਾ, ਇੱਕ ਪੌੜੀ ਪਿੱਛੇ ਕਰਦੀ ਮੈਂ ਨਹੀਂ ਸੌਖਾ ਹੈ।
ਨਹੀਂ,
ਪਰਾਂ ਨੂੰ ਮੋੜੀ ਜਾਂਦੇ।
ਭਰਾ, ਮੈਂ ਆਪ ਤਾਂ ਮੋੜ ਲੱਗਣਾ ਰਾਹ, ਮੈਨੂੰ ਪਤਾ, ਤੈਨੂੰ ਪਤਾ ਵਾ।
ਤੇਰੇ ਵਾਂਗੂ ਨਹੀਂ।
ਹਾਂ, ਸਾਨੂੰ ਕਿਹੜਾ ਪਤਾ ਮਗਰ ਜਾਂਦੀ। ਪਰਾਂ ਜਾਂਦੇ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ ਜਾਂਦੇ ਭਾਈ।
ਚਲੋ ਚਲੋ ਭਾਈ। ਇਹ ਵੱਜਦੇ ਟਰਾਂਸਪੋਰਟ ਇਹ ਕਿਉਂ ਜਾਂਦੀ ਕਿ ਨਹੀਂ ਮੇਲਦੀ ਆ ਹੋਵੇ।
ਭਾਈ ਬਸ ਲਾਉਣਾ।
ਇਹ ਸਾਹਮਣੇ ਕੈਂਪਰ
ਤੇ ਮੈਂ ਵੀ ਬੈਕ ਹੀ ਕਰਦਾ ਐ ਭਾਈ ਨੇ ਕੀਤੀ ਆ।
ਅਗਰ ਤੇਰੇ ਤੇ ਯਕੀਨ ਨਹੀਂ,
ਆਓ ਭਾਈ, ਲੱਗੀ ਲੱਗੀ ਲੱਗੀ।
ਐਵੇਂ ਲੱਗ ਗਈ, ਐਵੇਂ ਲੱਗ ਗਈ।
ਵੇਖ ਖਾ, ਵੇਖ ਖਾ, ਵੇਖ ਖਾ, ਕਿੱਥੇ ਲੱਗੀ ਓਏ?
ਤੇਰੇ ਤੇ ਯਕੀਨ ਨਹੀਂ।
ਲੱਗੀ ਜਿਹੜੀ ਇੱਕ ਮਿੰਟ ਹੋਰ ਪਿੱਛੇ
ਆਵੇ
ਇੰਨਾ ਕੀ ਫਰਕ ਹੁੰਦਾ। ਚਲੋ ਸਿੱਧਾ ਹੀ ਲੰਘ ਚੱਲੀਏ, ਸਿੱਧਾ ਹੀ।
ਇੰਨੇ ਵਾਰੀ ਮੈਂ
ਸਿੱਧਾ ਹੀ, ਸਿੱਧਾ ਹੀ।
ਚਲਾਉਂਗੇ ਵਿਚਾਲੇ ਮੈਂ ਬਹਿਣਾ ਪਰ ਮੈਂ ਤੇ ਮੈਨੂੰ
ਭੈਣ, ਠੰਡ ਪਤਾ ਕਿੰਨੀ ਆ?
ਵੇਲਾ ਹਲਾ ਜੋ
ਠੰਡ, ਮੈਨੂੰ ਮੈਂ ਲੋਹੇ ਦਾ ਬਣਿਆ ਵਾ।
ਅੱਗੇ ਤੂੰ ਚਲਾ ਕੇ ਲਿਆਇਆ, ਹੁਣ
ਮਰਜ਼ੀ ਹੋਣੇ, ਇਹਨਾਂ ਨੇ ਨਹੀਂ
ਮੈਂ
ਵੀ ਤੂੰ ਚਲਾ।
ਟਿਕਣਾ ਕਦੇ।
ਚਲਾ ਗਿਆ, ਠੰਡ ਅੱਗੇ ਮੈਨੂੰ ਲੱਗੀ ਨਾ
ਹੁਣ ਅਗਲਿਆਂ ਨੇ ਤਾਤਾ ਮਗਰ ਕੀ ਗੂੰ ਖਾਣਾ।
ਆ। ਮੈਂ
ਚੱਲ ਪਿੱਛੇ।
ਤੂੰ ਗੂੰ ਖਲਾਰਦਾ ਗੱਡੀ 'ਚ।
ਪਰ ਪਰਾਂ
ਉਹ ਚੱਕ ਕੇ ਤਾਰੇ
ਕੌਣ ਯਾਰ।
ਭੈਣ ਦੇ, ਪਰਾਂ
ਚਲੋ ਭਾਜੀ ਚਲੋ।
ਉਹ ਮੈਂ ਨਹੀਂ ਫਿਰ ਆ ਕੀ ਗੱਲ ਆ ਯਾਰ,
ਪਰਾਂ
ਇੱਧਰ ਕੋਈ ਕਿੱਧਰ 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 ਭਾਜੀ, ਪਰਲੇ ਪਰੇ ਦੀ ਵੇਖੋ, ਪਰੇ ਦੀ,
ਮੇਰੇ ਕੰਮ ਚਾਦਰ ਦੀ ਗੱਲ ਆ।
ਚਾਦਰ ਤੂੰ ਚਲਾਈ, ਅੱਗੇ ਚਲਾਉਣੀ ਤਾਂ ਤੂੰ ਹੀ। ਉਹਨਾਂ ਨੇ ਮਗਰ ਤਾਰਤਾ,
ਪਰੇ ਦੀ ਵੇਖੋ ਭਾਜੀ।
ਮੈਂ ਨਹੀਂ ਗਾ।
ਮਗਰ ਆ ਗਏ।
ਆ ਮੈਨੂੰ ਕਿਹੜਾ ਧੱਕੇ ਮਾਰੀ ਜਾਂਦਾ ਵਾ?
ਉਹ ਭਾਈ ਬੁੱਧੀ ਹੋ ਗਈ।
ਓਏ ਪਰੇ ਨੂੰ ਭਾਈ, ਸਿੱਧਾ ਹੀ ਸਿੱਧਾ ਹੀ ਕੱਢ ਦੋ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ
ਉਹ ਮੇਰੇ ਸੈੱਟ ਹੋ ਲੈਂਦੇ ਲੱਤਾਂ ਮੱਕੀ ਜੱਟੀ ਮੇਰੀ ਮੱਕੀ ਜੱਟ।
ਚੱਲ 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 ਪਰਾਂ ਨੂੰ ਚੱਲ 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 ਸਾਲਿਆ ਲੋ।
ਸਿੱਧਾ ਹੀ ਸਿੱਧਾ ਹੀ। ਹੋ ਗਏ ਲੋਟ,
ਉਹ ਯਾਰ ਲੋਟ ਹੋ ਆ, ਲੱਤ ਕੱਢ ਕੇ ਤਾਂ ਹੀ ਹੂੰ। ਮੈਂ ਕਿੱਧਰ ਲੋਟ ਹੋਇਆ?
ਕਿੱਥੇ ਆ ਲੱਤ ਦਾ ਉੱਠਦਾ ਹੀ ਨਹੀਂ ਪਿਆ। ਵੇਖੀ ਬੇਈਮਾਨੀ ਬੜੀ ਪਈ।
ਉੱਠਿਆ ਨਹੀਂ ਜਾਂਦਾ, ਲੱਤ ਫਸੀ ਹੋਈ ਮੇਰੀ।
ਉਹ ਬੁੱਢਾ ਹੋ ਗਿਆ। ਚੱਲ ਉੱਠ। ਆਵੇਂ ਜਾਣ ਕੇ ਜਾ।
ਉਹ ਲੱਤ ਫਸੀ, ਲੱਤ ਫਸੀ ਤੇ ਸੌਣ ਲੱਗੇ।
ਕਿੱਥੇ ਕਿੱਥੇ ਫਸੀ ਆ?
ਓਏ ਆ ਵੀ ਲੱਤ ਵਾਲੀ ਲੱਤ ਕੱਢ ਦੇ।
ਲੋਟ ਗਏ ਹੁਣ, ਹੋ ਗਿਆ।
ਲੱਤ ਲੱਤ ਨਹੀਂ
ਆਪੇ ਨਿਕਲ ਜਣੀ ਵਿਚਾਰੇ।
ਤੇ ਮੇਰੀ ਲੱਤ ਨਹੀਂ ਆ।
ਮੈਂ ਜਿੱਤ ਗਏ।
ਪਾਪਾ ਨੇ ਨਾ ਕਰਿਆ ਕਿ ਤੈਨੂੰ
ਬਹਿ ਗਏ ਹੁਣ, ਵੇਖ ਗਏ ਸਾਰੇ, ਬਹਿ ਗਏ ਸਾਰੇ।
ਕੋਈ ਮੈਂ ਗੱਲ ਭਾਈ ਆ ਯਾਰ ਸਹੀ
ਪੂਰੇ ਆ
ਆ ਪੂਰੇ ਪੂਰੇ
ਪੂਰੇ ਆ, ਪੂਰੇ ਆ,
ਨਗ ਪੂਰੇ ਆਪਣੇ।
ਆ ਪੂਰੇ ਆ।
ਪੂਰੇ ਆ।
ਆ ਚਲੋ ਫਿਰ ਪਿੰਡ ਚੱਲ ਯਾਰ। ਮਾਰ ਦੋ ਡਿਲੀਟ ਸਨੈਪਚੈਟ ਮੁੰਡੇ ਦੀ,
ਕੁੜੀਆਂ ਨਾਲ ਗੱਲਾਂ ਕਰਦੇ, ਸਨੈਪਚੈਟ ਪਾ ਦੇ, ਕਹਿੰਦਾ ਡਿਲੀਟ ਮਾਰੋ। ਹੁਣ ਇਹ ਕੀ
ਮਾਰ ਦੇ ਯਾਰ।
ਹੁਣ ਕਿਹਦੀ ਰਿਕੁਐਸਟ ਆਈ ਸੀ?
ਗਲਤ ਆ ਹੁਣ ਯਾਰ?
ਹੁਣ ਕਿਹਨੂੰ ਰਿਕੁਐਸਟ ਆਈ ਸੀ?
ਇਹ ਥੋੜਾ ਵਾ, ਕੁੜੀ ਰਿਕੁਐਸਟ ਇਹਨੇ ਨਾਲ ਐਕਸੈਪਟ ਕਰ ਲਈ।
ਹੁਣ ਕਿਹਨੂੰ ਰਿਕੁਐਸਟ ਆਈ ਸਹੀ ਸੀ ਦੱਸ। ਸੁਬਾ ਸੁਬਾ ਝੂਠ ਨਾ ਬੋਲੀ।
ਸੌ ਹੈ, ਦੱਸ ਕਿਹਨੂੰ ਆਈ ਹੈ?
ਨਾ
ਕਿਹਨੂੰ ਰਿਕੁਐਸਟ ਆਈ ਸੀ?
ਦੱਸ ਕਿਹਨੂੰ ਆਈ?
ਕਿਹਨੂੰ ਆਈ ਸੀ ਦੱਸ, ਬੋਲ ਪਾ ਹੁਣ।
ਮੈਨੂੰ ਆਈ ਸੀ ਯਾਰ।
ਮਾੜੀ ਗੱਲ ਆ, ਤੁਸੀਂ ਆਪਣਾ ਘਰ ਵੇਖੋ ਦੂਰੋਂ ਜਾ ਚ ਇਧਰੋਂ ਵੇਖੋ, ਦੂਰੋਂ ਜਾਗਦਾ ਦੀਦਾ ਉਹਨਾਂ ਤੁਹਾਨੂੰ।
ਤੁਹਾਨੂੰ ਲਾਗੇ ਜਾ ਕੇ ਵਿਖਾਉਂਦੇ ਆ ਮਾੜਾ ਜਿਹਾ ਘਰ ਆਪਣਾ ਜਗਦਾ ਹਨਾ। ਆਈ ਗਏ ਲਾਗੇ, ਲਾਗੇ ਪਹੁੰਚ ਗਏ ਆ। ਉਹਨਾਂ ਚਿਰ ਇਹਨਾਂ ਨੂੰ ਹੀ ਸੁਣ ਲਈਏ ਇਹਨਾਂ ਦਾ ਕੀ ਡਿਸਕਸ਼ਨ ਚੱਲ ਰਿਹਾ।
ਨਵਲੀ ਨਕਲੀ ਲਕੋਸਟੇ।
ਅੱਛਾ, ਮੈਂ ਤਾਂ ਕਿਹਾ ਕਿ ਕੋਈ ਕਹਿਣ ਲੱਗਾ ਵਾ। ਵਾਹ ਜੀ ਵਾਹ, ਵੇਖ ਸਕਦੇ ਤੁਸੀਂ ਦਰਸ਼ਕ ਆਪਣੇ ਘਰ ਦਾ। ਵਾਹ, ਨਾਈਸ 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 ਲੁੱਕ ਘਰ ਦੀ, ਬਹੁਤ ਹੀ ਗੁੱਡ ਆ ਰਹੀ ਹੈ। ਬਹੁਤ ਹੀ ਲੰਮੇ ਡੁੰਮੇ ਲੜੀਆਂ ਲਾਈਆਂ ਹੋਈਆਂ ਏ।
ਯਾਨ ਦੇ ਯਾਨ ਦੇ।
ਉਹ ਲਾ ਭਾਜੀ ਉਹਨਾਂ ਨੇ ਮੋੜਤੀ ਹੈ ਕਹਿੰਦੇ, ਮੋੜਤੀ ਹੈ ਕਹਿੰਦੇ ਗੱਡੀ ਅੰਦਰ ਨੂੰ, ਗੱਡੀ ਚਾੜਤੀ ਅੰਦਰ ਨੂੰ ਕਹਿੰਦੇ। ਮੇਰੇ ਵੀਰੋ ਚੱਡੀ ਚੱਲ ਗਈ ਏ ਜੇ। ਚਲ ਵੀ ਆਉ ਜਾਂਦੀ ਓ, ਆਉ ਜਾਂਦੀ ਓ। ਠੀਕ ਆ, ਆਓ ਵੇਖ ਲਓ ਤੁਸੀਂ ਅਗਲੇ ਬੰਨੇ ਘਰ ਦਾ ਲੁੱਕ।
ਲੜ ਗਿਆ ਇੱਧਰ ਇੱਧਰ ਇੱਧਰ।
ਵਾਓ, ਨਾਈਸ, ਅੱਗੋਂ ਗੁੱਡ ਵਨਸ। ਲਓ ਭਾਜੀ, ਸ਼ੈੱਡ ਦੇ ਥੱਲੇ ਸਿੱਧੀ ਜਾਂਦੇ ਆ ਸੌਜੀ ਆਪਣੀ, ਬਸ ਰੋਕ ਦਿਓ। ਹੈਂ,
ਠੂਠੀ ਵੇਚਣ ਗਏ, ਠੂਠੀ ਵਿਕੀ ਨਹੀਂ।
ਤਾਂ ਬਾਹਰ ਆ ਜਾਓ ਹੁਣ।
ਓਏ ਓਏ, ਮਿਲਾਤੇ ਓਏ, ਲੱਤ ਕਿਉਂ ਲੱਤ ਓਏ।
ਲੱਤ ਗਈ, ਲੱਤ ਲੈ, ਲੱਤ ਗਈ।
ਪੱਤ ਮਾਰਿਆ ਭੈਣ ਚੋਦ। ਪੱਤ ਮਾਰਿਆ ਤੇ ਫੜ ਲਿਆ ਲੱਤ।
ਉਹ ਨਾਸਾ ਵੱਧ ਗਈ।
ਸਵੇਰੇ ਸਵੇਰੇ ਬਹਿ ਕੇ ਨਹੀਂ ਆਇਆ।
ਬਾਹਰ ਨਿਕਲ, ਉਹ ਨਿਕਲ ਬਾਹਰ। ਉਹ ਉੱਥੇ ਹੀ ਲੋਟ ਲੂਟ
ਨਿਕਲ ਦੇਊਗਾ ਤਾਂ ਤਾਂ ਹੀ।
ਐਨਾ ਹੀ ਮਰਿਆ ਪਿਆ, ਨਿਕਲਦਾ ਨਹੀਂ ਬਾਹਰ।
ਇਹ ਜਾਣ ਕੇ ਪੱਦ ਸੁੰਘਦਾ ਵੇ ਤਾਂ ਨਹੀਂ ਜਾਂਦਾ।
ਭਾਈ ਆ ਖੜੀ ਰਹਿੰਦੀ ਹੈ ਨਾ, ਬਾਅਦ ਚ ਲਵਾ ਲਈਏ ਲਵਾਈਆਂ ਦਾ। ਆਹੋ।